ਮੈਂ ਤੁਹਾਨੂੰ ਪਿਆਕੀ ਮੈਂ ਪਹਿਲਾਂ ਹੀ ਕੋਸ਼ਿਸ਼ ਕੀਤੀ ਕਿ ਕੋਈ ਆਪਾਂ ਜਾਣੀਏ ਕਿ ਇਹਦੇ ਬਟਰੀ ਖੜੀ ਹੋਈ ਜਾ ਕਿ ਇਹਨੂੰ ਘੇਰ ਕਿੰਨਾ ਦੇਖ ਕੇ ਲਗਾ ਲਗਾ ਪਰ ਕੋਈ ਮਾਰਿਆ ਕਿ ਤੇ ਮੁੱਖੀ ਵਿੱਚ ਕੁਝ ਕੁ ਨਾ ਕਰ ਹੋਵਾ ਜੀ ਤਿੱਕਾ ਵੀ ਆ ਜਾਏ ਨਾ ਤੇ ਘੇਰ ਮੈਨੂੰ ਪਤਾ ਲੱਗਾ ਦੋ ਚਾਰ ਦਿਨ ਆ ਕਰੀ ਅੱਠ ਲੱਗੋ ਕਿ ਛੇ ਜਣੇ ਵੀ ਹਿੱਟਾ ਗਏ ਮਾਰਿਆ ਕੀ ਕੀ ਮਾਰਿਆ ਪੱਛੀ ਤੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਪੜੀਆਂ ਨਾ ਮੈਨੂੰ ਨਹੀਂ ਪਤਾ ਕੰਦ ਨੂੰ ਕਿਤਾ ਕੀ ਪਤਾ ਕੀ ਮਤਲਬ ਆ ਕੀ ਮਾਰਿਆ ਕੀ ਨਹੀਂ ਕੁਈ ਕਿ ਕਿ ਕਰ ਪਾਣੀ ਤੇ ਚੰਗੇਪੁਰੇ ਨਾ ਚੰਗੇਪਾਣੀ ਦੇ ਬੰਦੇ ਨੂੰ ਇਹ ਇਹਦੇ ਤੇ ਸੇ ਕਰੋ ਕਿ ਮੇਰੇ ਪੈਰ ਕਿੱਥੇ ਕਿ ਬੰਦਾ ਬਾਤ ਨਹੀਂ ਕੱਢ ਲੈ ਦੇ ਵਿੱਚ ਉਹ ਤਾਂ ਛੋਟਾੜਾ ਬੱਚਾ ਵਾ 1 ਸਾਲ ਦਾ ਬੇਟੇ ਦਾ ਨਾਮ ਗੁਰਮੇਹਰ ਸਿੰਘ ਆ ਮੇਰਾ ਨਾਮ ਮੀਰਾ ਮੈਂ ਇਹਦੀ ਮਦਰ ਲੱਗਦੀ ਆ ਇਹ ਸਾਡੇ ਨਾ ਇਹ 3 ਦਾ ਟਾਈਮ ਆ ਸਾਢੇ 3 ਦਾ ਟਾਈਮ ਆ ਤੇ ਇਹਨੂੰ ਮੈਂ ਕਿਹਾ ਗੁਰਮੇਹਰ ਲੱਗੇ ਬੰਬੀ ਤੇ ਚੀਕਾਂ ਮਾਰਦੇ ਪਏ ਆ ਬੜੀ ਸ਼ਰਾਰਤੀ ਬਾਜੀ ਕਰਦੇ ਪਏ ਆ ਤੇ ਜਾ ਕੇ ਤੂੰ ਵੇਖ ਕੀ ਗੱਲ ਆ ਸਾਡੇ ਇਹ ਨਾਲ ਹੀ ਮਤਲਬ ਪੈਲੀ ਲੱਗਦੀ ਓਥੇ ਸਾਡੇ ਏਰੀਆ ਵਿੱਚ ਹੀ ਸਾਡੇ ਮਤਲਬ ਆਪਣੇ ਵਿੱਚ ਬੱਚਾ ਵਾ ਤੇ ਉਹ ਦਾ 5 6 ਫੁੱਟ ਦਾ ਚ ਬੱਚਾ ਜਿਹੜਾ ਤੇ ਇਹ ਵਿਚਾਰਾ ਉੱਥੇ ਗਿਆ ਸਾਈਕਲ ਲੈ ਕੇ ਤੇ ਮੁੰਡੇ ਨੂੰ ਉਹਨਾਂ ਨੇ ਕੀ ਆਖਦੇ ਇਹਨੇ ਇਹੀ ਗੱਲ ਆਖੀ ਹੋਣੀ ਆ ਜਾਂ ਬੱਚੇ ਆ ਜਾਂ ਇਹਨੇ ਆਖਿਆ ਵੀ ਮਤਲਬ ਮੈਨੂੰ ਤੁਸੀਂ ਇੱਥੇ ਨਾ ਚੀਕਾ ਮਾਰੋ ਗਾਲਾਂ ਨਾ ਕੱਢੋ ਵੀ ਤੇ ਇਹਨੂੰ ਫੜ ਕੇ ਤੇ ਵਿਚਾਰੇ ਨੂੰ ਉਹਨਾਂ ਨੇ ਗੋਤੇ ਦਿੱਤੇ ਬਾਕੀ ਇਹਦੇ ਨਾਲ ਸਾਰੀ ਘਟਨਾ ਹੋਈ ਇਹਨੂੰ ਸਾਰਾ ਪਤਾ ਵਾ ਕਿੰਨੇ ਜਣੇ ਸੀ ਉਹ 6 ਜਣੇ ਸੀ ਤੇ ਜਦੋਂ ਮੈਂ ਵੇਖਿਆ ਨਾ ਉਹ ਮਿਲ ਕੇ 4 ਜਣੇ ਪਰਲੀ ਸਾਈਡ ਬੰਬੀ ਆ ਪਿਆ ਵਾ ਉੱਥੇ ਖਲੋਤੇ ਸੀ ਮੋਟਰਸਾਈਕਲ ਤੇ ਕਿਤੇ ਕਿਤੇ ਮਾਰੀ ਸਾਡੇ ਨੂੰ ਇਹਦੇ ਇੱਕ ਤੇ ਦੰਦ ਉਹਦਾ ਟੁੱਟ ਗਿਆ ਇੱਕ ਦੰਦ ਤੇ ਪਾਣੀ ਕੀ ਕਹੀਦਾ ਦੱਸਦਾ ਜਾਂ ਕੁਝ ਵੀ ਮੈਨੂੰ ਨਹੀਂ ਪਤਾ ਇਹਦੇ ਬਾਰੇ ਵੀ ਕੀ ਮਾਰਿਆ ਹਨਾ ਇੱਕ ਇਹਦੀ ਲੱਤ ਇੱਥੇ ਆ ਇਹ ਚੀਜ਼ ਤੇ ਇੱਕ ਇਹਦੀ ਆ ਮਰ ਕੇ ਦਿਲ ਤੇ ਮਾਰਿਆ ਵਾ ਕਿ ਇੱਕ ਇੱਥੇ ਆ ਤੇ ਇੱਕ ਸਿਰ 'ਚ ਕਿੰਨੀ ਕੇਜ ਦੇ ਹੁੰਦੇ ਵੀ ਉਹ ਭਾਜੀ ਤਕਰੀਬਨ ਦੂਰੋਂ ਦੇਖਣ 'ਚ ਤੇ ਸਿਆਣੇ ਲੱਗਦੇ ਹੀ ਜਦੋਂ ਮੈਂ ਬਾਜ ਮਾਰੀ ਆ ਨਾ ਹੁਣੇ 20 21 ਦੇ ਜਾਂ ਕੋਈ ਮਲਕੀ ਅੱਜ ਜਿੰਨੇ ਕੁੱਟਿਆ ਹੋਏਗਾ ਛੋਟੀ ਥੋੜੀ ਇਸ ਦਾ ਹੋਏਗਾ ਪੰਜ हां एक ਨੂੰ ਜਾਣਦੇ ਆ ਉਹ ਟਾਰੀ ਮੱਲੇ ਦਾ ਮੁੰਡਾ ਵਾ ਇੱਕ ਤੇ ਉਹਦਾ ਨਾਮ ਗੁਰੂ ਪਤਾ ਨਹੀਂ ਕੀ ਦੱਬਸ਼ਿਵਾ ਨਾਮ ਹੁੰਦੇ ਦਾ ਕੰਪਲੀਟ ਕੀ ਇਥੇ ਹਾਂਜੀ ਇਹ ਕੀਤੀ ਇਹ ਕੰਪਲੀਟ ਹੈ ਨਹੀਂ ਕੋਈ ਨਹੀਂ ਇੱਕ ਮਤਲਬ ਅਸੀਂ ਥਾਣੇ ਤੱਕ ਵੀ ਗਏ ਕਿਸੇ ਨੇ ਕੋਈ ਕਾਰਵਾਈ ਨਹੀਂ ਪਾਈ ਹੈਗੀ ਇਹਨੇ ਜੱਕ ਦਾ ਵੀ ਖੂਨ ਦੀ ਉਲਟੀ ਮਾਰੀ ਫਿਰ ਉੱਥੋਂ ਮੈਨੂੰ ਡਾਊਟ ਜਿਆ ਹੋ ਗਿਆ ਫਿਰ ਮੈਂ ਇੱਥੇ ਆਪਣੇ ਨਿਸ਼ਾਰਾ ਮੱਜਾ ਸਿੰਘ ਲੈ ਆਇਆ ਜੀ ਮੜੀ ਸਾਹਿਬ ਤੋਂ ਉਹਦਾ ਨਹੀਂ ਆ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਹਣ ਚੱਕਰ ਜਦੋਂ ਵੀ ਮੈਂ ਮਤਲਬ ਇਹਨੂੰ ਚੁੱਕਦੀਆਂ ਤਾਂ ਚੱਕਰ ਆ ਜਾਂਦਾ ਵਾ ਤੇ ਨਾ ਰੋਟੀ ਉਹਦੇ ਦੀ ਖਾਂਦੇ ਆ ਵਾ ਸਿਰਫ ਇੱਕ ਲਿਕਵਿਟੀ ਕੁਛ ਦੇਣ ਨਹੀਂ ਆ। ਕੀ ਮੰਗ ਕਰਦੇ? ਮੰਗ ਪਾ ਜੀ ਇਨਸਾਫ ਚਾਹੀਦਾ ਹਨੂ ਕਿ ਅੱਜ ਹਾਡੇ ਡੇਰੇ ਤੇ ਆ ਕੇ ਸਾਡੇ ਐਡਾ ਦੂਰ ਏਰੀਆ ਪੈਂਦਾ ਸਾਡੇ ਬੱਚੇ ਨੂੰ ਆ ਕੇ ਕੁੱਟ ਜਾਂਦੇ ਕੁਛ ਵੀ ਹੋ ਸਕਦਾ ਸੀ ਫਿਰ ਕਿੰਨੂ ਇਹ ਮਤਲਬ ਕਹਿਣਾ ਸੀ? ਬੜਿਆ ਸੜੀ ਕਰਦੇ। ਹਾਂ ਮੇਰੇ ਹਸਬੰਡ ਯੂਐਸ ਯੂਐਸ ਨੇ ਅਮਰੀਕਾ ਚ। ਨਾਮ ਗੁਰਮੇਰ ਸਿੰਘਾ ਤੇ ਮੈਂ ਮੇਰੀ ਸਾਡੀ ਪਹਿਲੀ ਆ ਉਧਰ ਜੂ ਮੈਂ ਚੱਲਾ ਸੀ ਤੇ ਕਿਹਾ ਕਿ ਨਾ ਚੀਕਾ ਨਾ ਮਾਰੋ ਘਰ ਸਾਡੇ ਲੱਗ ਗਏ ਆ। ਤੇ ਉਹਨਾਂ ਨੇ ਮੈਨੂੰ ਜ਼ਬਰਦਸਤੀ ਫਾਰਕੇ ਵਿੱਚ ਗੋਤੇ ਦਿੱਤੇ ਸਾਰਿਆਂ ਨਿਵਾੜੀ-ਵਾੜੀ ਤੇ ਜੇ ਤੋਂ ਮੈਂ ਬਾਹਰ ਆ ਕੇ ਕਾਰ ਚਲਾ ਤੈਨਾਂ ਨੇ ਕੁਟਿਆ ਮੇਰਾ ਦੰਦ ਤੋੜਤਾ ਵਾ ਤੇ ਇਹਨਾਂ ਸਿਰ ਤੇ ਵੀ ਸੱਟ ਮਾਰੀ ਤੇ ਲੱਤਾਂ ਤੇ ਲਾਇਆ ਛੱਡੀ ਤੇ ਮੇਰੇ ਇੱਥੇ ਤੇ ਇੱਥੇ ਮਾਰੀ ਜੈ ਇਹਨਾਂ ਸੱਟਾਂ ਕਿਨੇ ਮੁੜਈਓ ਇਹ ਸ਼ੇਰ ਜਾਨ ਨਹੀਂ ਤੂੰ ਕੀ ਕਹਿਿਆ ਇਹਨਾਂ ਨੂੰ ਮੈਂ ਕਿਹਾ ਨਾ ਬੰਬੀ ਤੇ ਚੀਕਾ ਮਾਰੋ ਸਾਡੇ ਇਹ ਆਖਿਆ ਤਾਂ ਉਹਨਾਂ ਨੇ ਜ਼ਬਰਦਸਤੀ ਗੋਤੇ ਦਿੱਤੇ ਤੇ ਕੁਟਿਆ ਜੀ ਕੀ ਇਹਨਾਂ ਬੋ ਕਾਹਨ ਕੁਟਿਆ ਇਹ ਕਈ ਲੱਤਾਂ ਮਾਰਨਦੇ ਤੇ ਕਈ ਡੰਡਿਆਂ ਨਾਲ ਕੁੱਟਣਦੇ ਸੀ ਕਿੱਥੇ ਕਿੱਥੇ ਸੱਟ ਲੱਗੀ ਹੁਣ ਹੁਣ ਇੱਥੇ ਲੱਗੀ ਜੇ ਤੇ ਇੱਥੇ ਤੇ ਲੱਤਾਂ ਤੇ ਲਾਈ ਤੇ ਡੰਡ ਦੇ ਆਹ ਇੱਕ ਆਂਦਰ ਸੱਟ ਹੁਣ ਚੱਕਰ ਆਉਂਦੇ ਤਾਂ ਜੋ ਉੱਠਣਾ ਹਾਂਜੀ